ਕਿਉਂ ਮਰ ਜਾਏਗਾ?
ਮੈਂ ਮੇਰੀ ਤੇਰੀ ਮੇਰਾ ਨੀਂਦ ਨਹੀਂ ਆਉਂਦੀ।
ਹਾਏ ਮੇਰੀ ਲੱਤ, ਮੇਰੇ ਬਿਨਾਂ ਨੀਂਦ ਨਹੀਂ ਆਉਂਦੀ ਤੈਨੂੰ?
ਨਹੀਂ।
ਤੇ ਪੁੱਤ, ਫਿਰ ਆਪਾਂ ਪੈਸੇ ਕਿੱਦਾਂ ਕਮਾਵਾਂਗੇ, ਹੈਂ?
ਮੇਰਾ ਆਪਣਾ ਨਾ ਨਾ।
ਫਿਰ ਜੇ ਮੈਂ ਕੰਮ ਨਹੀਂ ਕਰਾਂਗੀ ਤੇ ਫਿਰ ਤੈਨੂੰ ਮੈਂ ਟੋਇਸ ਕਿੱਥੋਂ ਲੈ ਕੇ ਦਊਂਗੀ? ਤੇ ਤੈਨੂੰ ਸੋਹਣੇ ਸੋਹਣੇ ਕੱਪੜੇ ਕਿੱਥੋਂ ਲੈ ਕੇ ਦਊਂਗੀ?
ਮੰਮਾ, ਪਾਪਾ ਕਿੱਥੋਂ ਪਾਏਗਾ?
ਪਾਪਾ ਵੀ ਕਮਾਉਂਦਾ ਪੁੱਤ, ਪਰ ਆਪਾਂ ਇੱਥੇ ਰਹਿਣ ਲਈ ਸਾਨੂੰ ਦੋਨਾਂ ਨੂੰ ਕੰਮ ਕਰਨਾ ਪੈਣਾ। ਤੂੰ ਗੁੱਡ ਬੱਚਾ ਨਾ, ਹੁਣ ਤੂੰ ਰਾਤ ਨੂੰ ਅੱਜ ਪਾਪਾ ਕੋਲ ਰਹੀਂ, ਠੀਕ ਆ?
ਨਹੀਂ, ਮੈਂ ਨਹੀਂ ਪਾਪਾ ਕੋ ਮੈਂ ਕੀ ਲਾ ਕੀਤੀ ਜਾਣਾ।
ਕੋਈ ਗੱਲ ਨਹੀਂ, ਪਾਪਾ ਕੁੱਟ ਕੇ ਤੈਨੂੰ ਬਫਾ ਪਾ ਕੇ ਸੌਣਗੇ। ਅੱਛਾ?
ਨਹੀਂ।
ਕਿਉਂ? ਉਂਝ ਤਾਂ ਤੂੰ ਮੰਮਾ ਨਾਲ ਲੜਦੀ ਰਹਿਨੀ ਆ। ਹੂੰ ਹੂੰ
ਨਹੀਂ, ਮੈਂ ਤੇ ਨਹੀਂ ਖਾਣਾ ਦੱਪੀ ਪਾ ਕੇ।
ਮੇਰਾ ਜੀ ਕਰਨ ਦਿਆ ਮੈਂ ਸ਼ਿਫਟ ਕੈਨਸਲ ਕਰ ਦਵਾਂ, ਮੈਂ ਨਹੀਂ ਜੇ ਜਾਣਾ।
ਮੈਂ ਤੇਰੇ ਬਿਨਾਂ ਨਹੀਂ ਲੈ ਸਕਦੀ।
ਹੂੰ।
ਨਹੀਂ ਲੈ ਸਕਦੀ।
ਨਹੀਂ ਰਹਿ ਸਕਦੀ?
ਤੂੰ ਤਾਂ ਮੇਰੇ ਬਿਨਾਂ ਮਰ ਜਾਂਦੀ।
ਮੈਂ ਤੇਰੇ ਬਿਨਾਂ ਮਰ ਜੂੰਗੀ।
ਹੂੰ। ਫਿਰ ਆਪਾਂ ਪੈਸੇ ਕਿੱਥੋਂ ਖਾਣਗੇ?
ਚੱਲ ਕੋਈ ਤੇ ਫਿਰ ਇਹੀ ਤੇ ਤੈਨੂੰ ਮੈਂ ਕਹਿੰਦੀ ਨਾ, ਕੰਮ ਕਰਨਾ ਪੈਣਾ।
ਚੱਲ ਆ ਜਾ ਮੇਰੇ ਕੋਲ।
ਜਲ ਜਾ ਪਾਪਾ ਕੋ ਭੱਜ ਕੇ, ਮੈਂ ਲੇਟ ਹੁੰਦੀ ਆ, ਮੇਰੀ ਸ਼ਿਫਟ ਸਟਾਰਟ ਹੋ ਜਾਣੀ।
ਨਹੀਂ।
ਭੱਜ ਜਾ, ਭੱਜ ਜਾ।
ਨਹੀਂ, ਮੈਂ ਨਹੀਂ ਆਣਾ ਪਾਪਾ ਕੋ।
ਚੱਲ ਅੱਗੇ, ਮੈਂ ਲੇਟ ਹੋ ਜਾਣਾ। ਕਿਉਂ ਮਰ ਜਾਏਗਾ?
ਮੈਂ ਮੇਰੀ ਤੇਰੀ ਮੇਰਾ ਨੀਂਦ ਨਹੀਂ ਆਉਂਦੀ।
ਹਾਏ ਮੇਰੀ ਲੱਤ, ਮੇਰੇ ਬਿਨਾਂ ਨੀਂਦ ਨਹੀਂ ਆਉਂਦੀ ਤੈਨੂੰ?
ਨਹੀਂ।
ਤੇ ਪੁੱਤ, ਫਿਰ ਆਪਾਂ ਪੈਸੇ ਕਿੱਦਾਂ ਕਮਾਵਾਂਗੇ, ਹੈਂ?
ਮੇਰਾ ਆਪਣਾ ਨਾ ਨਾ।
ਫਿਰ ਜੇ ਮੈਂ ਕੰਮ ਨਹੀਂ ਕਰਾਂਗੀ ਤੇ ਫਿਰ ਤੈਨੂੰ ਮੈਂ ਟੋਇਸ ਕਿੱਥੋਂ ਲੈ ਕੇ ਦਊਂਗੀ? ਤੇ ਤੈਨੂੰ ਸੋਹਣੇ ਸੋਹਣੇ ਕੱਪੜੇ ਕਿੱਥੋਂ ਲੈ ਕੇ ਦਊਂਗੀ?
ਮੰਮਾ, ਪਾਪਾ ਕਿੱਥੋਂ ਪਾਏਗਾ?
ਪਾਪਾ ਵੀ ਕਮਾਉਂਦਾ ਪੁੱਤ, ਪਰ ਆਪਾਂ ਇੱਥੇ ਰਹਿਣ ਲਈ ਸਾਨੂੰ ਦੋਨਾਂ ਨੂੰ ਕੰਮ ਕਰਨਾ ਪੈਣਾ। ਤੂੰ ਗੁੱਡ ਬੱਚਾ ਨਾ, ਹੁਣ ਤੂੰ ਰਾਤ ਨੂੰ ਅੱਜ ਪਾਪਾ ਕੋਲ ਰਹੀਂ, ਠੀਕ ਆ?
ਨਹੀਂ, ਮੈਂ ਨਹੀਂ ਪਾਪਾ ਕੋ ਮੈਂ ਕੀ ਲਾ ਕੀਤੀ ਜਾਣਾ।
ਕੋਈ ਗੱਲ ਨਹੀਂ, ਪਾਪਾ ਕੁੱਟ ਕੇ ਤੈਨੂੰ ਬਫਾ ਪਾ ਕੇ ਸੌਣਗੇ। ਅੱਛਾ?
ਨਹੀਂ।
ਕਿਉਂ? ਉਂਝ ਤਾਂ ਤੂੰ ਮੰਮਾ ਨਾਲ ਲੜਦੀ ਰਹਿਨੀ ਆ। ਹੂੰ ਹੂੰ
ਨਹੀਂ, ਮੈਂ ਤੇ ਨਹੀਂ ਖਾਣਾ ਦੱਪੀ ਪਾ ਕੇ।
ਮੇਰਾ ਜੀ ਕਰਨ ਦਿਆ ਮੈਂ ਸ਼ਿਫਟ ਕੈਨਸਲ ਕਰ ਦਵਾਂ, ਮੈਂ ਨਹੀਂ ਜੇ ਜਾਣਾ।
ਮੈਂ ਤੇਰੇ ਬਿਨਾਂ ਨਹੀਂ ਲੈ ਸਕਦੀ।
ਹੂੰ।
ਨਹੀਂ ਲੈ ਸਕਦੀ।
ਨਹੀਂ ਰਹਿ ਸਕਦੀ?
ਤੂੰ ਤਾਂ ਮੇਰੇ ਬਿਨਾਂ ਮਰ ਜਾਂਦੀ।
ਮੈਂ ਤੇਰੇ ਬਿਨਾਂ ਮਰ ਜੂੰਗੀ।
ਹੂੰ। ਫਿਰ ਆਪਾਂ ਪੈਸੇ ਕਿੱਥੋਂ ਖਾਣਗੇ?
ਚੱਲ ਕੋਈ ਤੇ ਫਿਰ ਇਹੀ ਤੇ ਤੈਨੂੰ ਮੈਂ ਕਹਿੰਦੀ ਨਾ, ਕੰਮ ਕਰਨਾ ਪੈਣਾ।
ਚੱਲ ਆ ਜਾ ਮੇਰੇ ਕੋਲ।
ਜਲ ਜਾ ਪਾਪਾ ਕੋ ਭੱਜ ਕੇ, ਮੈਂ ਲੇਟ ਹੁੰਦੀ ਆ, ਮੇਰੀ ਸ਼ਿਫਟ ਸਟਾਰਟ ਹੋ ਜਾਣੀ।
ਨਹੀਂ।
ਭੱਜ ਜਾ, ਭੱਜ ਜਾ।
ਨਹੀਂ, ਮੈਂ ਨਹੀਂ ਆਣਾ ਪਾਪਾ ਕੋ।
ਚੱਲ ਅੱਗੇ, ਮੈਂ ਲੇਟ ਹੋ ਜਾਣਾ।
Subscribe to One India channel and never miss an update.